ਪੁਲਿਸ ਦੇ ਵੱਲੋਂ ਲਾਰੈਂਸ ਬਿਸ਼ਨੋਈ ਦੇ ਗਰੁੱਪ ਦੇ ਦੋ ਮੈਂਬਰਾਂ ਦਾ ਕੀਤਾ ਗਿਆ ਐਨਕਾਊਂਟਰ।
ਦੋਨਾਂ ਨੂੰ ਜਿੱਦਾਂ ਮੁਕਾਬਲਾ ਸ਼ੁਰੂ ਹੋ ਗਿਆ, ਮੁਕਾਬਲੇ ਦੇ ਵਿੱਚ ਉਹਨਾਂ ਕੋਲੋਂ ਦੋ ਪਿਸਟਲ ਮਿਲੇ ਨੇ।
ਦੋਸ਼ੀਆਂ ਦੇ ਵੱਲੋਂ ਪੁਲਿਸ ਤੇ ਕੀਤਾ ਗਿਆ ਸੀ ਹਮਲਾ।
ਇਹ ਲੱਗਾ ਪਤਾ ਕਿ ਦੋ ਬੰਦੇ ਮਰੇ ਆ ਪੁਲਿਸ ਵਾਲੇ, ਇੱਕ ਪੁਲਿਸ ਵਾਲਾ, ਦੋ ਜੀਵ।
ਜਵਾਬੀ ਹਮਲੇ ਦੇ ਵਿੱਚ ਦੋਵੇਂ ਹੀ ਦੋਸ਼ੀ ਪਾਏ ਗਏ ਜ਼ਖਮੀ।
ਅੱਛਾ, ਗੈਂਗਸਟਰ ਅੱਛਾ, ਗੈਂਗਸਟਰ ਕਿੰਨੇ ਸੀ, ਕੁਝ ਪਤਾ ਚੱਲਿਆ ਬਾਅਦ ਚ ਪੁਲਿਸ ਨੇ ਦੱਸਿਆ?
ਗੋਲੀਆਂ ਦੀ ਆਵਾਜ਼ ਆਉਂਦੀ ਸੀ ਸਾਨੂੰ। ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ।
ਅੱਛਾ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਗੋਲੀਆਂ ਭਾਈ
ਪੁਲਿਸ ਗੈਂਗਸਟਰਾਂ ਦੀ ਮੁੱਠਭੇੜ ਦੇ ਵਿੱਚ ਇੱਕ ਪੁਲਿਸ ਕਰਮੀ ਨੂੰ ਵੀ ਲੱਗੀ ਗੋਲੀ।
ਪਹਿਲਾ ਮੁਕਾਬਲਾ ਹੋ ਚੁੱਕਾ ਸੀਗਾ ਜਿਹਦੇ ਨਾਲ।
ਜਲੰਧਰ ਦੇ ਵਿੱਚ ਪੁਲਿਸ ਅਤੇ ਬਦਮਾਸ਼ਾਂ ਦੇ ਵਿੱਚ ਹੋਈ ਮੁੱਠਭੇੜ। ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਦੇ ਵਿੱਚ ਭੱਜੇ ਹੋਏ ਦੋਸ਼ੀਆਂ ਨੂੰ ਫੜਨ ਦੇ ਲਈ ਪੁਲਿਸ ਟੀਮ ਲੱਗੀ ਹੋਈ ਸੀ, ਜਿਸ ਦੇ ਉੱਪਰ ਦੋਸ਼ੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਜਦ ਪੁਲਿਸ ਦੇ ਵੱਲੋਂ ਇਸ ਹਮਲੇ ਦਾ ਜਵਾਬੀ ਹਮਲਾ ਦਿੱਤਾ ਗਿਆ ਤਾਂ ਇਸ ਜਵਾਬੀ ਹਮਲੇ ਦੇ ਵਿੱਚ ਉਹ ਦੋਵੇਂ ਹੀ ਦੋਸ਼ੀ ਜ਼ਖਮੀ ਪਾਏ ਗਏ ਨੇ। ਦੋਵਾਂ ਦੋਸ਼ੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਉੱਥੇ ਇਹ ਜਾਣਕਾਰੀ ਵੀ ਸਾਹਮਣੇ ਆਈ ਹੈ ਕਿ ਦੋਵੇਂ ਹੀ ਦੋਸ਼ੀ ਲਾਰੈਂਸ ਬਿਸ਼ਨੋਈ ਗਰੁੱਪ ਦੇ ਮੈਂਬਰ ਵੀ ਦੱਸੇ ਜਾ ਰਹੇ ਨੇ। ਇਸ ਮੁੱਠਭੇੜ ਦੇ ਵਿੱਚ ਇੱਕ ਪੁਲਿਸ ਕਰਮਚਾਰੀ ਵੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਇਆ, ਜਿਸ ਨੂੰ ਵੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਜਲੰਧਰ ਦੇ ਨਾਖਾਂ ਵਾਲੇ ਬਾਗ ਦੇ ਨਜ਼ਦੀਕ ਪੁਲਿਸ ਤੇ ਕੁਝ ਬਦਮਾਸ਼ਾਂ ਦੇ ਵਿੱਚ ਐਨਕਾਊਂਟਰ ਹੋਇਆ ਹੈ। ਸੂਚਨਾ ਹੈ ਕਿ ਘਟਨਾ ਦੇ ਵਿੱਚ ਇੱਕ ਪੁਲਿਸ ਕਰਮੀ ਦੇ ਵੀ ਗੋਲੀ ਲੱਗੀ ਹੈ ਅਤੇ ਉੱਥੇ ਹੀ ਦੋ ਬਦਮਾਸ਼ ਵੀ ਘਾਇਲ ਹੋਏ ਨੇ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਜਲੰਧਰ ਸਿਟੀ ਪੁਲਿਸ ਦੇ ਵੱਡੇ ਅਧਿਕਾਰੀ ਕ੍ਰਾਈਮ ਸੀਨ ਤੇ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਸਾਰੀ ਤਹਿਕੀਕਾਤ ਕੀਤੀ ਗਈ ਅਤੇ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਹੈ ਕਿ ਐਨਕਾਊਂਟਰ ਨਾਖਾਂ ਵਾਲੇ ਬਾਗ ਤੋਂ ਸਟੀ ਗੁਲਮੋਹਰ ਕਲੋਨੀ ਦੇ ਅੰਦਰ ਹੋਇਆ ਹੈ। ਇਹ ਏਰੀਆ ਥਾਣਾ ਭਾਰਗੋ ਕੈਂਪ ਦੇ ਅਧੀਨ ਆਉਂਦਾ ਹੈ। ਜ਼ਖਮੀ ਪੁਲਿਸ ਮੁਲਾਜ਼ਮ ਨੂੰ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਉੱਥੇ ਹੀ ਇਹ ਦੋ ਮੁਲਾਜ਼ਮ, ਉੱਥੇ ਹੀ ਜਿਹੜੇ ਦੋ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ ਹੈ, ਉਹ ਲਾਰੈਂਸ ਬਿਸ਼ਨੋਈ ਗਰੁੱਪ ਦੇ ਮੈਂਬਰ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਐਨਕਾਊਂਟਰ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ। ਸੀਏ ਸਟਾਫ ਇਹਨਾਂ ਬਦਮਾਸ਼ਾਂ ਨੂੰ ਫੜਨ ਦੇ ਲਈ ਪਿੱਛੇ ਜਾ ਰਹੀ ਸੀ, ਜਿਸ ਤੋਂ ਬਾਅਦ ਕੀ ਦੋਵੇਂ ਹੀ ਬਦਮਾਸ਼ਾਂ ਦੇ ਵੱਲੋਂ ਪੁਲਿਸ ਤੇ ਹਮਲਾ ਕੀਤਾ ਗਿਆ। ਪਰ ਜਦ ਪੁਲਿਸ ਦੇ ਵੱਲੋਂ ਜਵਾਬੀ ਹਮਲਾ ਕੀਤਾ ਗਿਆ ਤਾਂ ਦੋਵੇਂ ਹੀ ਬਦਮਾਸ਼ ਜ਼ਖਮੀ ਪਾਏ ਗਏ। ਲਾਰੈਂਸ ਬਿਸ਼ਨੋਈ ਗੈਂਗ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੋਵੇਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਪਾਏ ਗਏ ਨੇ ਤੇ ਦੋਵਾਂ ਨੂੰ ਹੀ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾ ਦਿੱਤਾ ਗਿਆ ਹੈ। ਇਹ ਦੋਵੇਂ ਹੀ ਦੋਸ਼ੀ ਸੁਪਾਰੀ ਕਿਲਿੰਗ ਅਤੇ ਨਸ਼ੇ ਦੀ ਤਸਕਰੀ ਦੇ ਵਿੱਚ ਸ਼ਾਮਿਲ ਸਨ। ਸੀਪੀ ਸਵਪਨ ਸ਼ਰਮਾ ਦੇ ਅਗਵਾਈ ਦੇ ਵਿੱਚ ਇਹ ਸਾਰਾ ਆਪਰੇਸ਼ਨ ਕੀਤਾ ਗਿਆ ਹੈ। ਉੱਥੇ ਹੀ ਖਬਰ ਸਾਹਮਣੇ ਆਈ ਹੈ ਕਿ ਕੁਝ ਸਮੇਂ ਦੇ ਵਿੱਚ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜਲਦ ਹੀ ਪ੍ਰੈਸ ਵਾਰਤਾਲਾਪ ਵੀ ਕਰ ਸਕਦੇ ਨੇ।
ਕੀ ਗੱਲ
ਅੰਕਲ, ਕੀ ਨਾਮ ਹੈ ਤੁਹਾਡਾ? ਕੀ ਪੂਰੀ ਗੱਲਬਾਤ ਹੋਈ, ਦੱਸਿਓ।
ਮੈਂ ਤੇ 9:20 ਤੇ ਘਰੋਂ ਆਇਆ ਸੀਗਾ।
ਅੱਛਾ ਜੀ।
ਰੋਡ ਬੰਦ ਕਰਤਾ ਸੀ ਤੇ ਮੈਂ ਪਰਲੀ ਗਲੀ ਨਿਕਲ ਆਇਆ ਹਾਂ।
ਅੱਛਾ ਜੀ।
ਉੱਥੇ ਪਹੁੰਚੇ ਸਾਹਮਣੇ, ਉਹ ਦੇਖੋ ਸਾਹਮਣੇ ਬਿਲਕੁਲ ਪਹੁੰਚੇ।
ਅੱਛਾ ਜੀ।
ਉੱਥੋਂ ਉਸ ਤੋਂ ਬਾਅਦ
ਨਹੀਂ, ਗੋਲੀਆਂ ਰੋਡ ਤੇ ਚੱਲੀਆਂ ਕਿ ਉੱਤੇ ਚੱਲੀਆਂ?
ਇੱਥੇ ਰੋਡ।
ਇਹੀ ਰੋਡ।
ਤੇ ਗੈਂਗਸਟਰ ਕਿੱਥੇ ਸੀ?
ਇੱਥੇ ਸੀ।
ਇੱਥੇ।
ਕਿੰਨੇ ਗੈਂਗਸਟਰ ਸੀਗੇ?
ਨਹੀਂ, ਮੈਂ ਕੁਛ ਨਹੀਂ ਕਹਿ ਸਕਦਾ।
ਅੱਛਾ, ਘੇਰਿਆ ਕਿੱਦਾਂ ਪਿਆ ਸੀ ਪੁਲਿਸ ਨੇ ਗੈਂਗਸਟਰ ਨੂੰ?
ਸਾਰਾ ਕੁਝ ਘਿਰਿਆ ਹੋਇਆ, ਗੱਡੀ ਖੜੀ ਹੋਈ ਸੀ।
ਮਤਲਬ ਉਹ ਵਿਚਕਾਰ ਸੀਗੇ ਤਾਂ ਸਾਰੇ ਪਾਸੇ ਪੁਲਿਸ ਖੜੀ ਵੀ ਸੀ?
ਨਹੀਂ ਨਹੀਂ, ਮੈਂ ਉਹ ਨਹੀਂ ਦੂਰ ਸੀਗਾ, ਉਸ ਸਾਹਮਣੇ ਦੇਖੋ ਪਰਲੇ ਰੋਡ ਤੇ।
ਅੱਛਾ।
ਉੱਥੋਂ ਫਿਰ ਮੈਂ ਨੱਕੀ ਦੇਖਿਆ, ਅੱਠ ਆਵਾਜ਼ਾਂ ਮੇਰੇ ਸਾਹਮਣੇ ਆਈਆਂ ਨੇ।
ਅੱਛਾ।
ਇਹ ਲੱਗਾ ਪਤਾ ਕਿ ਦੋ ਬੰਦੇ ਮਰੇ ਆ ਪੁਲਿਸ ਵਾਲੇ, ਇੱਕ ਮਤਲਬ ਪੁਲਿਸ ਵਾਲਾ, ਦੋ ਜੀਏ।
ਅੱਛਾ, ਪੁਲਿਸ ਵਾਲੇ ਦੀ ਵੀ ਲੱਗੀ ਗੋਲੀ?
ਹਾਂਜੀ ਹਾਂਜੀ, ਸੁਣਨ ਚ ਆਇਆ।
ਸੁਣਨ ਚ ਆਇਆ, ਠੀਕ ਹੈ।
ਮਤਲਬ ਤੁਸੀਂ ਪੁਸ਼ਟੀ ਨਹੀਂ ਕਰਦੇ ਇਸ ਚੀਜ਼ ਦੀ?
ਨਹੀਂ ਨਹੀਂ, ਮੈਂ ਤਾਂ ਅਚਾਨਕ ਆ ਰਿਹਾ ਸੀ ਘਰੋਂ ਨਾ।
ਅੱਛਾ ਜੀ।
ਮੇਰਾ ਰੋਡ ਪਰਲਾ ਹੈਗਾ ਉਹ ਵਾਲਾ, ਉਹ ਨਿਕਲ ਗਿਆ।
ਠੀਕ, ਓਕੇ।
ਠੀਕ ਹੈ ਜੀ।
ਇਧਰੋਂ ਨਾਲ ਬੰਦ ਕਰਤਾ ਉਹਨੇ, ਮੈਂ ਪਰੇ ਰੋਡ ਤੇ ਗਿਆ ਸੀ।
ਠੀਕ।
ਸੋ ਲਗਾਤਾਰ
ਦੇਖੋ ਵੀਰ ਜੀ, ਇਦਾਂ ਹੈਗਾ ਵੀ ਜਾਣੀ ਕਿ ਨਾ ਪੁਲਿਸ ਨੇ ਸਾਰਾ ਨਾਕਾ ਸਾਰਾ ਪਾਸੇ ਸੀਲ ਕੀਤਾ ਹੈ।
ਅੱਛਾ ਜੀ।
ਹਾਂਜੀ, ਉਹਨਾਂ ਨੇ ਆਏ ਪੁਲਿਸ ਮੁਲਾਜ਼ਮ, ਉਹ ਕਹਿੰਦੇ ਭਾਜੀ ਤੁਸੀਂ ਨਾ ਇਦਾਂ ਕਰੋ, ਤੁਸੀਂ ਸਾਰੇ ਆਪਣੇ ਨਾ ਬਚਾਓ ਵਾਸਤੇ ਅੰਦਰ ਹੋ ਜਾਓ।
ਅੱਛਾ ਜੀ।
ਅੱਛਾ।
ਉਸ ਤੋਂ ਬਾਅਦ ਗੋਲੀਆਂ ਦੀ ਆਵਾਜ਼ ਆਉਂਦੀ ਸੀ ਸਾਨੂੰ।
ਗੈਂਗਸਟਰ ਅੱਛਾ, ਗੈਂਗਸਟਰ ਕਿੰਨੇ ਸੀ, ਕੁਝ ਪਤਾ ਚੱਲਿਆ ਬਾਅਦ ਚ ਪੁਲਿਸ ਨੇ ਦੱਸਿਆ?
ਨਹੀਂ, ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਜੀ।
ਅੱਛਾ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਗੋਲੀਆਂ ਭਾਜੀ 50 50 60
70 80 ਗੋਲੀ ਚੱਲੀ।
ਅੱਛਾ।
ਚੱਲੀਆਂ 50 60।
ਆ ਕਿਹੜਾ ਏਰੀਆ ਕਿਹੜਾ?
ਇਹ ਹੈਗਾ ਆਪਣਾ ਗੁਰਮਹਿਲ।
ਗੁਰਮੇਹਰ ਇਨਕਲੇਵ।
ਦਿਓਲ ਨਗਰ। ਗੁਰਮੇਹਰ ਇਨਕਲੇਵ, ਦਿਓਲ ਨਗਰ ਤੇ ਨਾਖਾ ਵਾਲੇ ਬਾਗ ਦੇ ਕੋਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਜੀ।
ਲੇਟ ਹੈ, ਮੈਨੂੰ ਨਹੀਂ ਪਤਾ। ਮੈਨੂੰ ਇੰਨਾ ਪਤਾ ਕਿ ਦੋ ਗੈਂਗਸਟਰ ਸੀਗੇ।
ਅੱਛਾ ਜੀ।
ਠੀਕ ਹੈ, ਦੋਨਾਂ ਨੂੰ ਜਿੱਦਾਂ ਮੁਕਾਬਲਾ ਸ਼ੁਰੂ ਹੋ ਗਿਆ, ਮੁਕਾਬਲੇ ਦੇ ਵਿੱਚ ਉਹਨਾਂ ਕੋਲੋਂ ਦੋ ਪਿਸਟਲ ਮਿਲੇ ਨੇ।
ਜੀ, ਤੇ ਕ੍ਰਾਸ ਫਾਇਰਿੰਗ ਹੋਈ ਹੈ?
ਉਹਨਾਂ ਨੇ ਕ੍ਰੋਸ ਫਾਇਰਿੰਗ ਹੋਈ।
ਜੀ, ਤੇ
ਉਹਨਾਂ ਨੇ ਫਾਇਰਿੰਗ ਕੀਤੀ ਹੈ, ਉਹ ਮੁਲਾਜ਼ਮਾਂ ਵੱਲੋਂ ਕੀਤੀ, ਪਰ ਬਚਾ ਰਿਹਾ, ਮੁਲਾਜ਼ਮਾਂ ਦਾ ਬਚਾ ਰਿਹਾ।
ਜੀ, ਕਿੰਨੇ ਕੁ ਵਜੇ ਦੀ ਘਟਨਾ ਹੈ?
ਤਕਰੀਬਨ ਸਾਨੂੰ ਤੇ ਪੌਣਾ ਕੁ ਘੰਟਾ ਪਹਿਲਾਂ ਫੋਨ ਗਿਆ, ਕੰਟਰੋਲ ਤੋਂ ਆਇਆ ਵੀ ਉੱਥੇ ਗੋਲੀ ਚੱਲ ਗਈ ਤੇ ਮੌਕੇ ਤੇ ਪਹੁੰਚੋ ਡਿਊਟੀ ਅਫਸਰ।
ਤੇ ਕੋਈ ਵਿਅਕਤੀ?
ਭਾਰਗੋ ਕੈਂਪ ਥਾਣੇ।
ਅੱਛਾ ਜੀ।
ਵਿਅਕਤੀ ਨੇ ਨਹੀਂ, ਸਾਨੂੰ ਕੰਟਰੋਲ ਤੋਂ ਆਇਆ ਵੀ ਉੱਥੇ ਨੱਖਾਂ ਵਾਲੇ ਬਾਗ ਗੋਲੀ ਚੱਲ ਗਈ ਤੇ ਮੌਕੇ ਤੇ ਪਹੁੰਚੋ।
ਜੀ।
ਜਦੋਂ ਇੱਥੇ ਆਏ ਤੇ ਅੱਗੇ ਸੀਏ ਸਟਾਫ ਦੀ ਟੀਮ ਪੂਰੀ ਅੱਗੇ ਖੜੀ ਸੀਗੀ ਜਿਨ੍ਹਾਂ ਨਾਲ ਮੁਕਾਬਲਾ ਹੋਇਆ ਸੀਗਾ।
ਜੀ।
ਬਸ ਇੰਨੇ ਮੇਰੀ ਨੌਲੇਜ ਚ ਹੋਰ ਨਹੀਂ ਹੈ ਕੁਛ।
ਸਰ।
ਬਾਕੀ ਮੈਨੂੰ ਜੇ ਕਲੀਅਰ ਮੈਨੂੰ ਨਹੀਂ ਪਤਾ, ਐਸਐਚਓ ਸਾਹਿਬ ਤੇ ਅਫਸਰ ਮੌਕੇ ਤੇ।
ਸਰ, ਇੱਕ
ਨਹੀਂ, ਗੈਂਗਸਟਰ ਦੀ ਡੈਥ ਹੋ ਗਈ? ਜਿੰਦਾ ਗੈਂਗਸਟਰ ਲੈ ਕੇ ਮਾਰ ਗਿਆ?
ਸੀਐਸ ਸਾਹਿਬ ਨਾਲ ਹੋਇਆ ਨਾ।
ਨਹੀਂ, ਗੈਂਗਸਟਰ ਜਿੰਦਾ ਕਿ ਡੈਥ ਹੋ ਗਈ?
ਜਿੰਦੇ ਜਿੰਦੇ ਦੋਨੇ।
ਅੱਛਾ, ਦੋ ਜਣੇ ਸੀ?
ਦੋ ਨੇ, ਦੋਨੋਂ ਜਿੰਦੇ।
ਸਰ।
ਨਾਮ ਕੁਝ ਸਰ?
ਨਹੀਂ ਵੀਰੇ, ਮੈਂ ਲੇਟ ਆਇਆ ਵਾਂ।
ਓਕੇ।
ਪਹਿਲਾ ਮੁਕਾਬਲਾ ਹੋ ਚੁੱਕਾ ਸੀਗਾ ਜਦੋਂ ਅਸੀਂ ਆਏ ਹਾਂ।
ਤੇ ਕੋਈ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ?
ਨਹੀਂ, ਮੇਰੀ ਨੌਲੇਜ ਵਿੱਚ ਨਹੀਂ ਹੈਗਾ ਇਹਦਾ, ਇਹਦਾ ਚੀਜ਼ ਨਹੀਂ ਹੈ।